ਵੀ ਵਿਸ਼ਵਾਸ, ਆਸਥਾ ਤੇ ਖਿਲਵਾੜ। ਵਿਸ਼ਵਾਸ ਕੀ ਕਿਸ ਤੇ ਹੋਣਾ ਚਾਹੀਦਾ ਹੈ, ਆਸਥਾ ਕੀ ਹੈ ਤੇ ਖਿਲਵਾੜ ਕਿਵੇਂ ਹੋ ਰਿਹਾ, ਤਿੰਨਾਂ ਗੱਲਾਂ ਤੇ ਅੱਜ ਗੱਲ ਕਰਾਂਗੇ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਅਸੀਂ ਕਿਸੇ ਦੀਆਂ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਪਰ ਜੋ ਸੱਚਾਈ ਹੈ ਉਹ ਵੀ ਬਿਆਨ ਕਰਾਂਗੇ। ਪਰ ਪਹਿਲਾਂ ਗੱਲ ਕਰਦੇ ਹਾਂ, ਸਾਡੇ ਨਾਲ ਜੁੜੇ ਨੇ ਸੰਜੀਵ ਸ਼ਰਮਾ ਜੀ, ਸਾਡੇ ਸੀਨੀਅਰ ਪੱਤਰਕਾਰ ਖਰੜ ਤੋਂ। ਉਹਨਾਂ ਨੂੰ ਲੈਂਦੇ ਹਾਂ ਜਾਣਕਾਰੀ ਵੀ ਅੱਜ ਕੀ ਮਾਹੌਲ ਹੈ ਜੇ ਸਾਵਣ ਦਾ ਮਹੀਨਾ ਜੋ ਸ਼ੁਰੂ ਹੋ ਗਿਆ ਹੈ। ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਸਰ ਚੈਨਲ 'ਚ ਬਹੁਤ ਬਹੁਤ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇਹ ਸਾਵਣ ਦਾ ਮਹੀਨਾ ਲੋਕਾਂ ਨੂੰ ਬੜਾ ਬੇਸਬਰੀ ਨਾਲ ਪੂਰੇ ਸਾਲ ਭਰ ਉਤਸ਼ਾਹ ਹੁੰਦਾ ਵੀ ਕਦੋਂ ਸਾਵਣ ਦਾ ਮਹੀਨਾ ਚੜ੍ਹੇਗਾ ਤੇ ਲੋਕਾਂ ਦੇ ਚਿਹਰੇ ਖੁਸ਼ੀ ਇੱਕ ਅਲੱਗ ਹੀ ਝਲਕਦੀ ਹੈ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਸਾਉਣ ਦਾ ਮਹੀਨਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ, ਸ਼ਿਵ ਭਗਤਾਂ ਲਈ, ਸਾਰੇ ਸੰਸਾਰ ਲਈ, ਦੁਨੀਆ ਦੇ ਲਈ ਇੱਕ ਬਹੁਤ ਵਧੀਆ ਜਿਹੜਾ ਜਿਹਨੂੰ ਇਸ ਮਹੀਨੇ ਨੂੰ ਮੰਨਿਆ ਜਾਂਦਾ ਹੈ। ਮਹੀਨੇ ਨੂੰ ਮੰਨਣ ਦਾ ਕਾਰਨ ਕੀ ਹੈ, ਅੱਜ ਜਿੰਨਾ ਕਿ ਵੀ ਸਾਨੂੰ ਇਸ ਦੇ ਬਾਰੇ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਰਾਹੀਂ ਸਾਂਝੀ ਜ਼ਰੂਰ ਕਰੂੰਗੇ। ਲੇਕਿਨ ਕਿਸੇ ਵੀ ਇਤਿਹਾਸ ਬਾਰੇ ਬੋਲਣਾ, ਕਿਸੇ ਵੀ ਗੁਰੂ ਦੇਵੀ ਦੇਵਤੇ ਬਾਰੇ ਬੋਲਣਾ ਬਹੁਤ ਭੁੱਲ ਚੁੱਕ ਹੋ ਜਾਂਦੀ ਹੈ। ਹੱਥ ਜੋੜ ਕੇ ਮੰਗਦਾ, ਅਗਰ ਕੋਈ ਚੀਜ਼ ਗਲਤ ਬੋਲ ਰਹੀ ਹੋਵੇ ਜਾਂ ਕੋਈ ਗਲਤ ਚੀਜ਼ ਮੇਰੀ ਸੋਚ 'ਚ ਹੋਵੇ, ਲੋਕਾਂ ਦੇ ਪ੍ਰਤੀ ਗਲਤ ਆਵੇ, ਉਸ ਚੀਜ਼ ਦੀ ਮੈਂ ਪਹਿਲਾਂ ਹੀ ਮਾਫੀ ਮੰਗਦਾ ਜੀ।
ਨਹੀਂ, ਸਹੀ ਹੈ।
ਦੇਖੋ ਸਾਉਣ ਦਾ ਮਹੀਨਾ ਜਿਹੜਾ ਸ਼ੁਰੂ ਹੈ ਜੀ, ਦੇਖੋ ਸ਼ਿਵ ਜੀ ਦੇ ਜਿਹੜਾ ਇਹ ਨਾਲ ਜੁੜਿਆ ਹੋਇਆ ਜਿਹੜਾ ਇਹ ਮਹੀਨਾ, ਸ਼ਿਵ ਜੀ ਕੌਣ ਹੈ ਜੀ? ਪਹਿਲਾਂ ਤਾਂ ਇਹ ਜਿਹੜਾ ਸਾਡੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਹੈ ਜੀ।
ਜੀ।
ਕਈ ਵਾਰ ਅਸੀਂ ਨਿੱਕੇ ਹੁੰਦੇ ਹੁੰਦੇ ਪੁੱਛਦੇ ਹੁੰਦੇ ਸੀਗੇ ਵੀ ਪਹਿਲਾਂ ਔਰਤ ਆਈ ਸੀ ਕਿ ਬੰਦਾ ਆਇਆ ਸੀਗਾ, ਵੀ ਪਹਿਲਾਂ ਜਿਹੜਾ ਸੰਸਾਰ ਦੇ ਵਿੱਚ ਕੌਣ ਆਇਆ ਸੀ ਲੇਕਿਨ ਜਦੋਂ ਸ਼ਿਵ ਜੀ ਦਾ ਇਤਿਹਾਸ ਪੜ੍ਹਦੇ ਆ ਤਾਂ ਉਸ ਇਤਿਹਾਸ ਦੇ ਵਿੱਚ ਪਤਾ ਚੱਲਦਾ ਵੀ ਸ਼ਿਵ ਜੀ ਨੇ ਦੋ ਰੂਪ ਜਿਹੜੇ ਆਪਣੇ ਦੇ ਵਿੱਚੋਂ ਹੀ ਜਿਹੜੇ ਸਾਜੇ ਸੀਗੇ, ਨਾਰੀ ਦਾ ਤੇ ਨਰ ਦਾ ਜੀ।
ਜੀ। ਜੀ।
ਉਹ ਤੋਂ ਉਸ ਤੋਂ ਬਾਅਦ ਜਿਹੜੀ ਦੁਨੀਆ ਬਣਾਈ ਆ, ਦੁਨੀਆ ਤੋਂ ਬਾਅਦ ਜੋ ਜੋ ਚੀਜ਼ਾਂ ਦੁਨੀਆ ਦੇ ਵਿੱਚ ਆਈਆਂ, ਉਹ ਦੁਨੀਆ ਅੱਗੇ ਤੋਂ ਅੱਗੇ ਜਿਹੜੀ ਚੱਲਦੀ ਆ ਰਹੀ ਹੈ। ਇਸ ਕਰਕੇ ਜਿਹੜਾ ਸ਼ਿਵ ਜੀ ਦਾ ਸਾਉਣ ਦਾ ਮਹੀਨਾ, ਇਹਦੇ ਵਿੱਚ ਬਹੁਤ ਕਈ ਕਾਰਨ ਆ ਜਿਹੜੇ ਜੁੜੇ ਹੋਏ ਆ। ਜਿਵੇਂ ਸਾਉਣ ਦਾ ਮਹੀਨਾ ਕਿਉਂ ਜਿਹੜਾ ਵਿਸ਼ੇਸ਼ ਮੰਨਿਆ ਜਾਂਦਾ ਹੈ, ਇਹ ਦੱਸਿਆ ਜਾਂਦਾ ਹੈ ਵੀ ਜਦੋਂ ਸ਼ਿਵ ਜੀ ਧਰਤੀ ਤੇ ਆਏ ਸੀਗੇ, ਆਪਣੇ ਸਹੁਰਾ ਪਰਿਵਾਰ ਦੇ ਵਿੱਚ ਆਏ ਸੀਗੇ, ਉਹ ਸ਼ਿਵ ਜੀ ਦਾ ਸਵਾਗਤ ਕੀਤਾ ਜਾਂਦਾ, ਉਹਨਾਂ ਦਾ ਜਿਹੜਾ ਜੋ ਵੀ ਹੁੰਦਾ ਮਤਲਬ ਸਿਸਟਮ ਹੁੰਦਾ, ਕੋਈ ਆਪਣਾ ਜਵਾਈ ਸਹੁਰੇ ਘਰ ਆਉਂਦਾ, ਜਿੰਨਾ ਵੀ ਉਹਨਾਂ ਦਾ ਮਤਲਬ ਸਵਾਗਤ ਕੀਤਾ ਜਾਂਦਾ, ਉਹ ਅੱਜ ਦੇ ਦਿਨ ਜਾਂ ਅੱਜ ਦੇ ਮਹੀਨੇ ਦੇ ਵਿੱਚ ਹੀ ਉਹ ਕੀਤਾ ਜਾਂਦਾ। ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਜੁੜੀਆਂ ਹੋਈਆਂ ਅੱਜ ਮਤਲਬ ਸਾਉਣ ਮਹੀਨੇ ਦੇ ਵਿੱਚ ਜੀ।
ਜੀ ਜੀ। ਸ਼ਰਮਾ ਜੀ, ਮੈਂ ਗੱਲ ਕਰ ਰਿਹਾ ਤੇ ਵੀ ਆਸਥਾ, ਵਿਸ਼ਵਾਸ ਤੇ ਖਿਲਵਾੜ ਦੀ, ਖਿਲਵਾੜ ਦੇ ਬਾਅਦ ਚੋਂ ਆਵਾਂਗਾ, ਪਹਿਲਾਂ ਆਸਥਾ ਵਿਸ਼ਵਾਸ ਦੀ ਗੱਲ ਕਰਦੇ ਹਾਂ ਵੀ ਜਿਹੜੇ ਲੋਕ ਨੇ ਭਾਰਤ ਦੇ, ਜਿਹੜੇ ਵੀ ਸ਼ਿਵ ਦੇ ਭਗਤ ਨੇ, ਸਾਰੇ ਹੀ ਕਹਿ ਸਕਦੇ ਹਾਂ, ਤੇ ਇਕੱਲੇ ਸ਼ਿਵ ਭਗਤ ਨਹੀਂ, ਸਾਰੇ ਹੀ ਧਰਮਾਂ ਦੇ ਲੋਕ ਮੰਨਦੇ ਆ ਸ਼ਿਵ ਨੂੰ, ਕਿਉਂਕਿ ਸ਼ਿਵ ਜੀ ਜਿਹੜੇ ਸ੍ਰਿਸ਼ਟੀ ਰਚਨਹਾਰਾ ਨੇ। ਤੇ ਲੋਕਾਂ ਨੂੰ ਇੱਕ ਵਿਸ਼ਵਾਸ ਹੁੰਦਾ ਵੀ ਸਾਉਣ ਦੇ ਮਹੀਨੇ ਵਿੱਚ ਜਿੰਨੇ ਸੋਮਵਾਰ ਆਉਣਗੇ, ਉਹਨਾਂ ਨੂੰ ਵਿਸ਼ਵਾਸ ਹੈ ਕਿ ਅਸੀਂ ਵਰਤ ਰੱਖਾਂਗੇ, ਚਾਹੇ 4 ਸੋਮਵਾਰ ਆਉਣ ਚਾਹੇ 5 ਆਉਣ, ਕਿਉਂਕਿ ਪਿਛਲੀ ਵਾਰ 5 ਆਏ ਸੀ, ਇਸ ਵਾਰ 4 ਸੋਮਵਾਰ ਨੇ, ਤਾਂ ਸਾਡੀ ਜਿਹੜੀ ਮਨੋਕਾਮਨਾ ਪੂਰੀਆਂ ਹੋਣਗੀਆਂ। ਤਾਂ ਸ਼ਰਮਾ ਜੀ, ਜਿਵੇਂ ਜਿਵੇਂ ਦੇਖਿਆ ਵੀ ਲੋਕ ਮੰਦਿਰਾਂ ਦੇ ਵਿੱਚ ਅੱਜ ਸਵੇਰ ਤੋਂ ਹੀ ਪਾਣੀ ਚੜਾ ਰਹੇ ਸੀਗੇ, ਗੰਗਾ ਜਲ, ਦੁੱਧ ਚੜਾ ਰਹੇ ਸੀ, ਦਹੀਂ ਦਾ ਸੇਵਨ ਕਰਾਇਆ ਜਾ ਰਿਹਾ ਸੀ, ਨਵਾਇਆ ਜਾ ਰਿਹਾ ਸੀ ਸ਼ਿਵਲਿੰਗਾਂ ਨੂੰ, ਤੇ ਬਹੁਤ ਹੀ ਲੋਕਾਂ ਨੇ ਯਾਨੀ ਕਿ ਵਿਸ਼ਵਾਸ ਤੇ ਆਸਥਾ ਹੈ। ਮੰਨਦੇ ਹੋ ਵੀ ਤੁਸੀਂ ਇਹ ਕੀ ਸਹੀ ਹੋ ਰਿਹਾ ਹੈ?
ਨਹੀਂ, ਬਿਲਕੁਲ ਸਹੀ ਹੋ ਰਿਹਾ ਜੀ, ਲੇਕਿਨ ਜ਼ਿਆਦਾਤਰ ਚੜਾਉਣ ਵਾਲਿਆਂ ਨੂੰ ਮੈਂ ਮਾਫੀ ਚਾਹੁੰਦਾ, ਜ਼ਿਆਦਾ ਚੜਾਉਣ ਵਾਲਿਆਂ ਨੂੰ ਇਹਦਾ ਮਤਲਬ ਨਹੀਂ ਜੀ ਪਤਾ ਹੋਣਾ ਕਿਆ ਹੈ।
ਜੀ ਜੀ।
ਦੇਖੋ, ਸਾਉਣ ਦੇ ਮਹੀਨੇ ਦੇ ਵਿੱਚ ਸਮੁੰਦਰ ਮੰਥਨ ਹੋਇਆ ਸੀ ਜੀ।
ਜੀ।
ਜਦੋਂ ਸ਼ਿਵ ਜੀ ਨੇ ਜ਼ਹਿਰ ਪੀਤਾ ਸੀ ਲੋਕਾਂ ਨੂੰ ਬਚਾਉਣ ਵਾਸਤੇ, ਜਦੋਂ ਸ਼ਿਵ ਜੀ ਦਾ ਘੰਡ ਦੇ ਅੰਦਰ ਮਤਲਬ ਜਿਹੜੀ ਜਲਨ ਹੋਈ ਹੈ, ਜਦੋਂ ਦੇਵੀ ਦੇਵਤਿਆਂ ਨੇ ਉਸ ਦੇ ਜਲ ਦਾ ਜਿਹੜਾ ਛਿੜਕਾਅ ਕੀਤਾ ਹੈ, ਉਹ ਜਿਹੜਾ ਘੰਡ ਨੂੰ ਸਕੂਨ ਮਿਲਿਆ ਸੀਗਾ। ਇਸ ਕਰਕੇ ਕਹਿੰਦੇ ਵੀ ਸਾਉਣ ਦੇ ਮਹੀਨੇ 'ਚ ਅਗਰ ਅਸੀਂ ਸ਼ਿਵਲਿੰਗ ਤੇ ਜਲ ਚੜਾਉਂਦੇ ਆ ਤਾਂ ਉਹ ਸ਼ਿਵ ਜੀ ਦੇ ਘੰਡ ਨੂੰ ਜਿਹੜਾ ਸਕੂਨ ਮਿਲਦਾ ਹੈ ਜੀ।
ਜੀ।
ਹੈਲੋ।
ਹਾਂਜੀ ਹਾਂਜੀ ਸ਼ਰਮਾ ਜੀ, ਆਵਾਜ਼ ਥੋੜੀ ਤੁਹਾਡੀ ਘਟ ਗਈ।
ਹਾਂਜੀ ਹਾਂਜੀ, ਆ ਰਹੀ ਹੈ ਜੀ?
ਹਾਂ, ਹੁਣ ਆ ਰਹੀ ਹੈ ਜੀ।
ਹਾਂਜੀ, ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਸਾਉਣ ਦਾ ਮਹੀਨਾ, ਹਾਂਜੀ, ਵੀ ਜਿਹੜਾ ਸਾਉਣ ਦਾ ਮਹੀਨਾ ਹੈ ਉਹ ਠੀਕ ਹੈ। ਅਸੀਂ ਇੱਕ ਸਾਉਣ ਦੇ ਮਹੀਨੇ 'ਚ ਜਿਹੜਾ ਵਰਤ ਵੀ ਰੱਖ ਲੂੰਗੇ, ਚਾਰ ਵਰਤ ਵੀ ਰੱਖ ਲੂੰਗੇ, ਜਾਂ ਕਈ ਸ਼ਰਧਾਲੂ ਇਹੋ ਜਿਹੇ ਸ਼ਿਵ ਜੀ ਦੇ ਜਿਹੜੇ ਪੂਰੇ ਸਾਉਣ ਦਾ ਮਹੀਨਾ ਹੀ ਜਿਹੜੇ ਉਹ ਵਿਚਾਰ ਵੀ ਕਰਦੇ ਆ ਤੇ ਕਿਤੇ ਨਾ ਕਿਤੇ ਨਾਲ ਦੀ ਨਾਲ ਵਰਤ ਵੀ ਰੱਖਦੇ ਆ ਜੀ। ਬਹੁਤ ਵਧੀਆ ਗੱਲ ਹੈ।
ਜੀ
ਕਹਿਣ ਦਾ ਮਤਲਬ ਇਹ ਹੈ ਵੀ ਅਸੀਂ ਵਰਤ ਰੱਖ ਲੈਂਦੇ ਆ, ਚਲੋ ਸਾਡੇ ਭਰਾ ਵੀ ਰੱਖਦੇ ਆ, ਸਾਡੀਆਂ ਭੈਣਾਂ ਵੀ ਰੱਖਦੇ ਆ, ਸਾਡੀਆਂ ਮਾਤਾਵਾਂ ਵੀ ਰੱਖਦੀਆਂ, ਲੇਕਿਨ ਘਰ ਦੇ ਵਿੱਚ ਕਲੇਸ਼, ਘਰ ਦੇ ਵਿੱਚ ਅਗਰ ਸੱਸ ਹੈ ਨੂੰਹ ਦੇ ਨਾਲ ਲੜਾਈ ਕਰਦੀ ਹੈ, ਵਰਤ ਰੱਖਣ ਦਾ ਕਿਆ ਫਾਇਦਾ ਹੈ ਜੀ? ਨੂੰਹ ਵਰਤ ਰੱਖਦੀ ਹੈ, ਸੱਸ ਦੇ ਨਾਲ ਲੜਾਈ ਕਰਦੀ ਹੈ, ਤਾਂ ਉਹਦਾ ਵਰਤ ਰੱਖਣ ਦਾ ਕਿਆ ਫਾਇਦਾ ਹੈ ਜੀ? ਸਹੁਰੇ ਨੂੰ ਰੋਟੀ ਨਹੀਂ ਦੇਣੀ, ਸ਼ਿਵਲਿੰਗ ਤੇ ਜਲ ਚੜਾਉਣਾ, ਸੌਰੀ ਮੈਂ ਮਾਫੀ ਮੰਗਦਾ, ਕਿਤੇ ਨਾ ਕਿਤੇ ਬਹੁਤ ਬੜੀ ਗੱਲ ਹੋ ਜਾਂਦੀ ਹੈ। ਅਸੀਂ ਇਹ ਨਹੀਂ ਕਹਿੰਦੇ ਸ਼ਿਵਲਿੰਗ ਤੇ ਜਲ ਕਿਉਂ ਚੜਾਉਂਦੇ ਹਾਂ, ਲੇਕਿਨ ਅਸੀਂ ਇਹ ਵੀ ਕਹਿੰਦੇ ਹਾਂ, ਸ਼ਿਵ ਜੀ ਵੀ ਕਹਿੰਦੇ ਆ, ਪਰਮਾਤਮਾ ਵੀ ਕਹਿੰਦਾ ਵੀ ਪਹਿਲਾਂ ਬਜ਼ੁਰਗਾਂ ਨੂੰ ਦੇਖੋ, ਮਾਪਿਆਂ ਨੂੰ ਦੇਖੋ, ਫਿਰ ਮੇਰੇ ਦਰਬਾਰ ਤੇ ਆਓ।
ਜੀ ਜੀ
ਅਗਰ ਤੁਸੀਂ ਮੇਰੇ ਦਰਬਾਰ ਤੇ ਨਹੀਂ ਆਉਂਗੇ ਤਾਂ ਕੋਈ ਗੱਲ ਨਹੀਂ, ਤੁਹਾਡੀ ਹਾਜ਼ਰੀ ਹੈ ਜਿਹੜੀ ਫਿਰ ਵੀ ਕਿਤੇ ਨਾ ਕਿਤੇ ਮਨਜ਼ੂਰ ਕੀਤੀ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਅਸੀਂ ਦਿਖਾਉਣ ਦੇ ਨਾਤੇ ਜਾਂ ਕਿਤੇ ਨਾ ਕਿਤੇ ਪਾਉਣ ਦੇ ਨਾਤੇ ਵੀ ਸ਼ਿਵ ਜੀ ਨੂੰ ਪਾਉਣਾ, ਪ੍ਰਮਾਤਮਾ ਨੂੰ ਪਾਉਣਾ, ਅਸੀਂ ਉੱਥੇ ਜਾ ਕੇ ਸਫਾਈਆਂ ਵੀ ਕਰਦੇ ਹਾਂ, ਅਸੀਂ ਉੱਥੇ ਜਾ ਕੇ ਜਿਹੜਾ ਝਾੜੂ ਪੋਚਾ ਵੀ ਕਰਦੇ ਹਾਂ, ਕਿਤੇ ਨਾ ਕਿਤੇ ਸੇਵਾ ਵੀ ਕਰਦੇ ਹਾਂ। ਘਰ ਦੇ ਵਿੱਚ ਅਸੀਂ ਡੱਕਾ ਨਹੀਂ ਤੋੜਦੇ, ਬੜੇ ਭਰਾਵਾਂ ਨੂੰ ਅਸੀਂ ਇੱਜ਼ਤ ਨਹੀਂ ਦਿੰਦੇ, ਮਾਤਾ ਪਿਤਾ ਨੂੰ ਅਸੀਂ ਬਜ਼ੁਰਗਾਂ ਨੂੰ ਇੱਜ਼ਤ ਨਹੀਂ ਦਿੰਦੇ। ਬਜ਼ੁਰਗਾਂ ਦਾ ਜਿਹੜਾ ਮੰਜਾ ਹੁੰਦਾ ਉਹ ਤਾਂ ਤੂੜੀ ਵਾਲੇ ਕੋਠੇ ਹੁੰਦਾ। ਕਿਤੇ ਨਾ ਕਿਤੇ ਨੂੰਹ ਹੈ ਜਿਹੜੀ ਜਾਂ ਕਿਤੇ ਨਾ ਕਿਤੇ ਜਿਹੜਾ ਮੁੰਡਾ ਉਹ ਗੁਰਦੁਆਰੇ ਮੰਦਿਰਾਂ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਫਰਸ਼ ਰਗੜ ਰਿਹਾ ਹੁੰਦਾ, ਸੇਵਾ ਕਰ ਰਿਹਾ ਹੁੰਦਾ। ਅਜਿਹੀ ਸੇਵਾ ਕਰਨ ਦਾ ਫਾਇਦਾ ਨਹੀਂ। ਪਰਮਾਤਮਾ ਨੇ ਵੀ ਹਮੇਸ਼ਾ ਹੀ ਇਹੀ ਕਿਹਾ, ਚਾਹੇ ਕਿਸੇ ਵੀ ਧਰਮ ਦੇ ਵਿੱਚ ਕਿਹਾ, ਚਾਹੇ ਹਿੰਦੂ, ਮੁਸਲਮ, ਸਿੱਖ ਧਰਮ ਕਿਸੇ 'ਚ ਵੀ ਕਿਹਾ ਵੀ ਪਹਿਲਾਂ ਬਜ਼ੁਰਗਾਂ ਨੂੰ ਦੇਖੋ, ਪਰਿਵਾਰ ਨੂੰ ਦੇਖੋ, ਮੇਰੇ ਦਰ ਤੇ ਆਓ, ਮੈਨੂੰ ਮਨ ਦੇ ਵਿੱਚ ਰੱਖੋ, ਮੈਂ ਤੁਹਾਡੇ ਨਾਲ ਹਾਂ ਜੀ।
ਜੀ
ਜੇ ਅੱਜ ਮੈਂ ਕਿਸੇ ਗੁਰਦੁਆਰੇ ਮੰਦਿਰ ਤੇ ਨਹੀਂ ਜਾ ਸਕਦਾ, ਫਿਰ ਕਿਆ ਮੇਰੇ ਸ਼ਿਵ ਜੀ ਮੇਰੀ ਗੱਲ ਨਹੀਂ ਜੀ ਸੁਣਨਗੇ ਜਾਂ ਸ਼ਿਵ ਜੀ ਮੇਰੀ ਜਿਹੜੀ ਉਹ ਮਨੋਕਾਮਨਾ ਪੂਰੀ ਨਹੀਂ ਕਰਨਗੇ? ਬਿਲਕੁਲ ਏਦਾਂ ਕੋਈ ਗੱਲ ਨਹੀਂ ਹੁੰਦੀ ਵੀ ਕਿਸੇ ਦੇ ਦੁਆਰ ਤੇ ਜਾਓ ਨਾ ਜਾਓ ਤੁਹਾਡੀ ਮਨੋਕਾਮਨਾ ਨਾ ਪੂਰੀ ਹੋਵੇ। ਮਨ ਦੇ ਵਿੱਚ ਰੱਖੋ, ਸੱਚੇ ਬਣ ਕੇ ਰਹੋ, ਕਿਸੇ ਨਾਲ ਬੇਈਮਾਨੀ ਨਾ ਕਰੋ, ਠੱਗੀ ਨਾ ਫਰੇਬੀ ਨਾ ਕਰੋ, ਇਹੀ ਤੁਹਾਡੇ ਵਰਤ ਆ ਮੇਰੇ ਹਿਸਾਬ ਨਾਲ ਜੀ।
ਜੀ। ਸ਼ਰਮਾ ਜੀ, ਮੈਂ ਹੁਣ ਥੋੜਾ ਖਿਲਵਾੜ ਵਾਲੇ ਪਾਸੇ ਆਉਣਾ ਚਾਹੁੰਦਾ। ਕਈ ਦਰਸ਼ਕਾਂ ਤੋਂ ਪਹਿਲਾਂ ਮੈਂ ਸਾਰਿਆਂ ਤੋਂ ਆਪਣੇ ਤੋਂ ਮਾਫੀ ਮੰਗਦਾ ਜਿਹੜੇ ਦੇਖ ਰਹੇ ਨੇ, ਪਰ ਸਾਡਾ ਫਰਜ਼ ਬਣਦਾ ਸੱਚ ਦਿਖਾਣਾ।
ਜੋ ਜਿੰਨਾ ਕੁ ਸ਼ਰਮਾ ਜੀ ਮੈਨੂੰ ਪਤਾ ਹੈ, ਤੁਸੀਂ ਵੀ ਸਿਆਣੇ ਹੋ ਮੇਰੇ ਤੋਂ ਉਮਰ ਦੇ ਵਿੱਚ, ਕਿ ਸ਼ਿਵਜੀ ਭੋਲੇਨਾਥ ਤਾਂ ਸਾਦਾ ਜੀਵਨ ਬਤੀਤ ਕਰਦੇ ਸੀ, ਪਹਾੜਾਂ ਦੇ ਵਿੱਚ ਰਹਿੰਦੇ ਸੀ, ਕੋਈ ਹਾਰ ਸ਼ਿੰਗਾਰ ਕੁਝ ਨਹੀਂ। ਅੱਜ ਉਹਨਾਂ ਦੀਆਂ ਤਸਵੀਰਾਂ ਅਜਿਹੀਆਂ ਦਿਖਾਈਆਂ ਜਾਂਦੀਆਂ ਨੇ ਬਣਾ ਕੇ ਗਏ ਨਾ, ਕਾਰਟੂਨਿਸਟ ਅਜਿਹੀਆਂ ਬਣਾਉਂਦੇ ਨੇ, ਉਹਨੂੰ ਮਾਡਰਨ ਸ਼ਿਵਜੀ ਦਾ ਨਾਮ ਦਿੱਤਾ ਜਾਂਦਾ। ਤੇ ਜਿੰਨਾ ਕੁ ਮੈਨੂੰ ਪਤਾ ਹੈ ਕਿ ਸ਼ਿਵਜੀ ਨੇ ਤਾਂ ਸਿਰਫ ਇੱਕ ਭੰਗ ਦਾ ਸੇਵਨ ਕੀਤਾ ਸੀ, ਉਹ ਵੀ ਕਦੇ ਕਦਾਈ। ਤੇ ਪਰ ਹੁਣ ਤਾਂ ਜਿਹੜੇ ਉਹਨਾਂ ਦੇ ਜਿਹੜੇ ਕਿ ਆਪਣੇ ਆਪ ਨੂੰ ਸ਼ਰਧਾਲੂ ਕਹਾਉਂਦੇ ਨੇ, ਕਈ ਲੋਕਾਂ ਦਾ ਬਹਾਨਾ ਹੀ ਮਿਲ ਗਿਆ ਕਿ ਉਹ ਸੂਟੇ ਦਾ ਨਸ਼ਾ ਕਰਨ ਲੱਗ ਗਏ ਨੇ। ਉਹ ਸ਼ਿਵਜੀ ਭਗਵਾਨ ਨੂੰ ਵੀ ਨਾਲ ਜੋੜਦੇ ਕਿ ਸ਼ਿਵਜੀ ਭਗਵਾਨ ਨੇ ਸੂਟੇ ਦੇ ਨਸ਼ੇ ਬਾਰੇ ਕਦੇ ਜ਼ਿਕਰ ਹੀ ਨਹੀਂ ਹੋਇਆ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਬਹੁਤ ਵਧੀਆ ਜਿਹੜਾ ਸਵਾਲ ਹੈ, ਕਿਉਂਕਿ ਅਸੀਂ ਸੂਟਾ ਲਾਉਣੇ ਵਾਲੇ ਨੂੰ ਨਹੀਂ ਕਹਿੰਦੇ ਜੀ, ਅਸੀਂ ਉਹਨਾਂ ਲੋਕਾਂ ਨੂੰ ਨਹੀਂ ਕਹਿੰਦੇ ਜਿਹੜੀ ਇਦਾਂ ਦੀ ਸੋਚ ਰੱਖਦੇ ਆ, ਅਸੀਂ ਅਸਲੀਅਤ ਦੱਸਦੇ ਆ ਜੀ ਜੋ ਸਾਨੂੰ ਜਿੰਨਾ ਕੁ ਪਤਾ ਹੈ।
ਜੀ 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 ਜੀ
ਸ਼ਿਵ ਜੀ ਨੇ ਚਿਲਮ, ਸਿਗਰਟ, ਬੀੜੀ ਹੱਥ 'ਚ ਨਹੀਂ ਜੀ ਫੜ ਕੇ ਦੇਖੀ ਹੋਣੀ ਜੀ ਕਦੇ। ਇਤਿਹਾਸ ਖੋਲ ਕੇ ਦੇਖ ਲਿਓ, ਪੰਡਤਾਂ ਤੋਂ ਪੁੱਛ ਕੇ ਦੇਖ ਲਿਓ, ਪੰਡਤਾਂ ਨੂੰ ਵੀ ਕਿਆ ਪਤਾ ਹੋਣਾ ਸ਼ਾਇਦ, ਜਿਹੜੇ ਲੋਕਾਂ ਨੇ ਪੜ੍ਹਿਆ ਉਹਨਾਂ ਨੂੰ ਪੁੱਛ ਕੇ ਦੇਖਿਓ ਜੀ ਵੀ ਕਿ ਉਹਦੇ ਵਿੱਚ ਕਿਆ ਲਿਖਿਆ ਹੋਇਆ ਜਾਂ ਸ਼ਿਵ ਜੀ ਦਾ ਜੀਵਨ ਕਿੱਦਾਂ ਸੀਗਾ ਜੀ।
ਜੀ ਜੀ
ਬਿਲਕੁਲ ਜਿਵੇਂ ਤੁਸੀਂ ਦੱਸਿਆ, ਬਿਲਕੁਲ ਸਾਦਾ ਸੀਗਾ ਜੀ। ਉਹਨਾਂ ਨੇ ਭੰਗ ਦਾ ਸੇਵਨ ਕੀਤਾ, ਘੋਟੇ ਦੇ ਰੂਪ 'ਚ ਕੀਤਾ, ਪਕਵਾਨ ਦੇ ਰੂਪ 'ਚ ਕੀਤਾ, ਉਹਨਾਂ ਨੇ ਅਲੱਗ ਕੀਤਾ। ਅੱਜ ਕਿਆ ਦਿਖਾਇਆ ਜਾਂਦਾ ਹੈ ਜੀ, ਅੱਜ ਕਿਆ ਸ਼ੋਅ ਕੀਤਾ ਜਾਂਦਾ ਹੈ ਜੀ? ਸ਼ਿਵ ਜੀ ਦੀ ਫੋਟੋ, ਦਾੜਾ ਪ੍ਰਕਾਸ਼ ਹੈ ਜੀ, ਸਿਰ ਦੇ ਉੱਤੇ ਕੇਸ ਜਿਹੜੇ ਰੱਖੇ ਹੋਏ ਨੇ, ਹੱਥ ਦੇ ਵਿੱਚ ਚਿਲਮ ਹੈ ਜੀ, ਧੂੰਆਂ ਨਿਕਲ ਰਿਹਾ ਚਿਲਮ ਜੀ ਦੇ, ਚਿਲਮ ਦੇ ਵਿੱਚੋਂ ਸ਼ਿਵ ਜੀ ਦੇ ਮੂੰਹ ਨੂੰ ਚਿਲਮ ਲੱਗੀ ਹੋਈ ਹੈ ਜੀ।
ਜੀ ਜੀ ਸਹੀ ਹੈ।
ਕਿੰਨੇ ਆਟੋਆਂ ਤੇ ਕਿੰਨੀਆਂ ਗੱਡੀਆਂ ਤੇ ਅਸੀਂ ਫੋਟੋਆਂ ਬਣੀਆਂ ਪਈਆਂ ਦੇਖਦੇ ਆ। ਸ਼ਰਮ ਆਉਣੀ ਚਾਹੀਦੀ ਹੈ ਜੇ ਲੋਕਾਂ ਨੂੰ ਜਿਹੜੀ ਏਦਾਂ ਦੀ ਚੀਜ਼ ਨੂੰ ਤਰਜੀਹ ਦਿੰਦੇ ਆ, ਏਦਾਂ ਦੀ ਫੋਟੋ ਨੂੰ ਤਰਜੀਹ ਦਿੰਦੇ ਆ। ਅੰਦਰ ਤੋਂ ਦਿਲ ਦੁਖਦਾ ਜੀ ਜਦੋਂ ਇਹ ਚੀਜ਼ਾਂ ਦੇਖਦੇ ਆ। ਲੇਕਿਨ ਕਿਤੇ ਨਾ ਕਿਤੇ ਮਾੜੀਆਂ ਸਰਕਾਰਾਂ ਸਾਡੀਆਂ ਪਤਾ ਨਹੀਂ ਕਿੱਧਰ ਸੁੱਤੀਆਂ ਪਈਆਂ ਰਹਿੰਦੀਆਂ, ਜਾਂ ਸ਼ਿਵ ਸੈਨਾ ਦੇ ਉੱਤੇ ਕਿੰਨੀਆਂ ਹੀ ਜਿਹੜੀਆਂ ਸੈਨਾ ਬਣੀਆਂ ਹੋਈਆਂ, ਸੰਗਠਨ ਬਣੇ ਹੋਏ ਆ, ਕਿਆ ਉਹਨਾਂ ਨੂੰ ਇਹ ਚੀਜ਼ ਨਹੀਂ ਜੀ ਦਿਖਦੀ?
ਸ਼ਰਮਾ ਜੀ, ਮੈਂ ਸਵੇਰੇ ਨਾ ਸੋਸ਼ਲ ਮੀਡੀਆ ਤੇ ਕਈ ਯਾਨੀ ਕਿ ਪੇਜ ਫੋਲੋ ਕਰ ਰਿਹਾ ਸੀ ਤੇ ਮੈਂ ਲੱਭ ਰਿਹਾ ਸੀ ਵੀ ਕਹਿੰਦੇ ਸਾਉਣ ਦਾ ਮਹੀਨਾ ਵੀ ਇਸ ਤੇ ਥੋੜਾ ਮੈਂ ਹਿਸਟਰੀ ਸਰਚ ਕਰ ਲਾਂ, ਤਾਂ ਜਿਹੜੇ ਵੀ ਕੁਝ ਮੇਰੇ ਵੀ ਯਾਰ ਮਿੱਤਰ ਨੇ, ਮੇਰੇ ਤੋਂ ਗੁੱਸੇ ਹੀ ਹੋਣਗੇ, ਉਹ ਸਟੇਟਸ ਪਾ ਰਹੇ ਨੇ, ਜਿਵੇਂ ਕਿ ਤੁਸੀਂ ਕਿਹਾ ਕਿ ਹੱਥ ਚਿਲਮਾਂ ਫੜੀਆਂ ਹੋਈਆਂ, ਹਰ ਹਰ ਮਹਾਦੇਵ ਚੱਲ ਰਿਹਾ ਹੈ ਭਜਨ, ਤੇ ਪਿੱਛੋਂ ਸ਼ਿਵਜੀ ਚਿਲਮ ਪੀਂਦੇ ਦਿਖਾਈ ਦੇ ਰਹੇ ਨੇ, ਤੇ ਸ਼ੰਭੂਨਾਥ ਕੀ ਸ਼ੰਭੂਨਾਥ ਕੀ, ਐਵੇਂ ਬੜੇ ਭਜਨ ਨੇ ਜਿਹੜੇ ਕਿ ਚੱਲ ਰਹੇ ਨੇ। ਪਰ ਲੋਕਾਂ ਨੂੰ ਇੰਨੀ ਅਕਲ ਨਹੀਂ ਹੈ ਵੀ ਇਹ ਸਾਉਣ ਦਾ ਮਹੀਨਾ ਚੜਿਆ, ਤੁਸੀਂ ਆਪਣੇ ਭਗਵਾਨ ਨੂੰ ਯਾਦ ਕਰ ਰਹੇ ਹੋ ਤਾਂ ਸੱਚੀ ਆਸਥਾ ਰੱਖੋ। ਦੇਖੋ, ਰੱਬ ਤਾਂ ਮਨ ਦੇ ਅੰਦਰ ਹੁੰਦਾ, ਜਿਵੇਂ ਤੁਸੀਂ ਬੜੀ ਵਧੀਆ ਗੱਲ ਕਹੀ, ਰੱਬ ਦਾ ਘਰ ਆਪਣੇ ਮਾਂ ਪਿਓ 'ਚ ਹੈ। ਤੇ ਪਰ ਤੁਸੀਂ ਇਹ ਦਿਖਾਵੇ ਨਾ ਨਾ ਕਰੋ। ਤੁਹਾਨੂੰ ਲੱਗਦਾ ਨਹੀਂ ਵੀ ਸੋਸ਼ਲ ਮੀਡੀਆ ਆਮ ਲੋਕਾਂ ਨੂੰ ਧਰਮਾਂ ਤੋਂ ਦੂਰ ਕਰ ਰਿਹਾ ਹੈ?
ਹਾਂ ਬਿਲਕੁਲ ਬਿਲਕੁਲ ਦੂਰ ਵੀ ਕਰ ਰਿਹਾ। ਤੇ ਸਾਡੀ ਜਿਹੜੀ ਸੋਚ ਹੈ ਕਿੱਥੇ ਚਲੇ ਗਈ ਹੈ ਜੀ? ਸਾਡੀ ਸੋਚ ਹੈ ਇੱਕ ਆਪਣੇ ਆਪ 'ਚ ਰਹਿ ਗਈ ਹੈ ਜੀ, ਬਸ ਮੇਰੇ ਤੱਕ ਮੈਂ ਸੀਮਿਤ ਹੈ, ਮੇਰੀ ਕੁਰਸੀ ਮੈਨੂੰ ਮਤਲਬ, ਮੇਰਾ ਪਰਿਵਾਰ ਮੈਨੂੰ ਮਤਲਬ, ਕੋਈ ਲੈਣਾ ਦੇਣਾ ਨਹੀਂ ਦੁਨੀਆ 'ਚ ਕਿਆ ਹੋ ਰਿਹਾ, ਕੋਈ ਲੈਣਾ ਦੇਣਾ ਨਹੀਂ ਜਨਰੇਸ਼ਨ ਤੇ ਕਿਆ ਜਿਹੜਾ ਅਸਰ ਪੈ ਰਿਹਾ। ਇਹ ਅੱਜ ਦਾ ਨਹੀਂ ਚੱਲਦਾ ਆ ਰਿਹਾ, ਪਤਾ ਨਹੀਂ ਕਿੰਨੀ ਦੇਰ ਤੋਂ ਇਹ ਫੋਟੋਆਂ ਬਣਦੀਆਂ ਆ ਰਹੀਆਂ, ਕਿੰਨੀ ਦੇਰ ਤੋਂ ਹੀ ਸ਼ਿਵ ਦੇ ਨਾਮ ਤੇ ਬੰਡਲ, ਗਣੇਸ਼ ਦੇ ਨਾਮ ਤੇ ਬੀੜੀਆਂ ਦੇ ਬੰਡਲ, ਜਰਦਿਆਂ ਦੇ ਨਾਮ, ਕਬੀਰ ਦੇ ਨਾਮ ਤੇ ਤਮਾਕੂ, ਇਹਨਾਂ ਚੀਜ਼ਾਂ ਤੇ ਜੇ ਕਮਾਈ ਕਰਦੀ ਹੈ ਸਰਕਾਰ ਤਾਂ ਉਹਨਾਂ ਤੇ ਰੋਕ ਲਾਉਣੇ ਵਾਲੇ ਇਹ ਸੰਗਠਨ ਕਿੱਥੇ ਗਏ ਜਿਨ੍ਹਾਂ ਨੇ ਸ਼ਿਵ ਦੀ ਸੈਨਾ ਦੇ ਉੱਤੇ ਨਾਂ ਰੱਖੇ ਹੋਏ ਆ, ਜਿਨ੍ਹਾਂ ਨੇ ਸ਼ਿਵ ਦੇ ਉੱਤੇ ਆਪਣੇ ਸੰਗਠਨ ਬਣਾਏ ਹੋਏ ਆ, ਰਾਮਚੰਦਰ ਜੀ ਦੇ ਉੱਤੇ ਸੰਗਠਨ ਬਣਾਏ ਹੋਏ, ਕ੍ਰਿਸ਼ਨ ਜੀ ਦੇ ਉੱਤੇ ਸੰਗਠਨ ਬਣਾਏ ਹੋਏ ਆ, ਜਾਂ ਕਿਸੇ ਗੁਰੂ ਦੇਵੀ ਦੇਵਤੇ ਦੇ ਨਾਂ ਦੇ ਉੱਤੇ ਸੰਗਠਨ ਬਣਾਏ ਹੋਏ ਆ, ਉਹਨਾਂ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ ਜੀ।
ਜੀ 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 ਮੈਂ ਇੱਕ ਗੱਲ ਸ਼ਰਮਾ ਜੀ ਹੋਰ ਕਹਿਣਾ ਚਾਹਾਂਗਾ। ਦੇਖੋ, ਮੈਨੂੰ ਪਤਾ ਹੈ ਮੇਰੀ ਗੱਲ ਕਹੇ ਦਾ ਕੋਈ ਅਸਰ ਤਾਂ ਹੋਣਾ ਨਹੀਂ, ਪਰ ਮੈਂ ਕਹਿ ਕੇ ਹਟਾਂਗਾ। ਕਈ ਫਿਲਮਾਂ ਵੀ ਆ ਚੁੱਕੀਆਂ ਨੇ, ਲੋਕ ਦੇਖ ਵੀ ਚੁੱਕੇ ਨੇ। ਮੈਂ ਉਹ ਫਿਲਮਾਂ ਤੋਂ ਦੇਖ ਕੇ ਸ਼ਾਇਦ ਕੁਝ ਸਿੱਖਿਆ ਹੋਵੇ ਵੀ ਚਲੋ ਠੀਕ ਹੈ, ਲੋਕਾਂ ਦਾ ਆਪਣੀ ਆਸਥਾ ਤੇ ਵਿਸ਼ਵਾਸ ਹੈ, ਤੁਸੀਂ ਦੁੱਧ ਚੜਾਓ, ਦਹੀਂ ਚੜਾਓ, ਜੋ ਮਰਜ਼ੀ ਚੜਾਓ, ਅਸੀਂ ਇਹ ਨਹੀਂ ਕਹਿੰਦੇ ਨਾ ਕਰੋ, ਤੁਹਾਡੀ ਆਪਣੀ ਆਸਥਾ ਹੈ, ਤੁਹਾਡਾ ਵਿਸ਼ਵਾਸ ਹੈ, ਪਰ ਓਨਾ ਕੁ ਚੜਾਓ ਜਿੰਨਾ ਕੁ ਲੋੜ ਹੈ। ਕਿਉਂਕਿ ਸ਼ਰਮਾ ਜੀ, ਕਈ ਵਾਰ ਨਾ ਦੁੱਧ ਇੰਨਾ ਚੜਾਇਆ ਜਾ ਰਿਹਾ ਜਿਹੜਾ ਕਿ ਵੇਸਟ ਹੋ ਰਿਹਾ। ਉਹੀ ਜਿਹੜਾ ਤੁਸੀਂ ਚੜਾ ਰਹੇ ਹੋ ਕਿ ਬਾਹਰ ਜਿਹੜੇ ਮੰਦਰਾਂ ਦੇ ਗਰੀਬ ਬੱਚੇ, ਜਨਾਨੀਆਂ, ਔਰਤਾਂ ਵਿਚਾਰੇ ਭਿਖਾਰੀ ਬਹਿੰਦੇ ਆ, ਉਹਨਾਂ ਨੂੰ ਖਾਣ ਪੀਣ ਦੇ ਦਿਓ, ਕਿ ਉਹ ਕੰਮ ਨਹੀਂ ਆਣਗਾ ਉਹਨਾਂ ਦੇ?
ਹਾਂ ਬਿਲਕੁਲ, ਦੇਖੋ ਜਿਹੜਾ ਪ੍ਰਸ਼ਾਦ ਲੱਗਣਾ ਹੁੰਦਾ ਕਿ ਛੁਆ ਕੇ ਲੱਗ ਜਾਂਦਾ ਜੀ।
ਜੀ
ਛੁਆ ਕੇ ਕਿਸੇ ਦੇ ਵਿੱਚ ਵੀ ਵਰਤਾ ਦਿੱਤਾ ਤੁਸੀਂ, ਕਿਸੇ ਭੁੱਖ ਦੇ ਪੇਟ ਦੇ ਅੰਦਰ ਕੇ ਚਾਰ ਅੰਤੜੀਆਂ ਨੂੰ ਜਿਹੜਾ ਉਹ ਆਰਾਮ ਦੇ ਦਿੱਤਾ, ਅੰਦਰ ਕਿਸੇ ਨੇ ਤਰਲ ਪਦਾਰਥ ਦੇ ਦਿੱਤਾ, ਖਾਣ ਨੂੰ ਕੁਛ ਦੇ ਦਿੱਤਾ, ਪੇਟ 'ਚ ਭੋਜਨ ਦੇ ਦਿੱਤਾ, ਉਹ ਪ੍ਰਮਾਤਮਾ ਦੇ ਦਰ ਤੇ ਜਾਂਦਾ ਹੈ ਜੀ।
ਜੀ ਜੀ
ਲੇਕਿਨ ਕਿਤੇ ਨਾ ਕਿਤੇ ਸਾਡੀ ਸੋਚ ਕੀ ਹੈ, ਅਸੀਂ ਉਹੀ ਦਿਖਾਵਟੀ ਜਿਹੜੀ ਬਨਾਵਟੀ ਆਪਣੀ ਦੁਨੀਆ ਜੀਨੇ ਆ, ਦਿਖਾਉਣੇ ਵਾਲੀ ਦੁਨੀਆ ਜੀਨੇ ਆ, ਉਹ ਕਿਤੇ ਨਾ ਕਿਤੇ ਅਸੀਂ ਸ਼ਿਵਲਿੰਗ ਦੇ ਉੱਤੇ ਜਾ ਕੇ ਜਲ ਵੀ ਚੜਾਉਂਗੇ, ਉੱਤੇ ਜਾ ਕੇ ਦੁੱਧ ਵੀ ਚੜਾਉਂਗੇ। ਮੈਂ ਫਿਰ ਦੁਬਾਰੇ ਕਹਿੰਦਾ, ਅਸੀਂ ਵਿਰੋਧ ਨਹੀਂ ਕਰਦੇ ਇਸ ਚੀਜ਼ ਦਾ। ਮੈਂ ਖੁਦ ਜਿਹੜਾ ਪੰਡਤ ਪਰਿਵਾਰ ਨੂੰ ਮੈਂ ਬਿਲੋਂਗ ਕਰਦਾ, ਪੰਡਤ ਪਰਿਵਾਰ ਦੇ ਵਿੱਚ ਮੇਰਾ ਜਿਹੜਾ ਜਨਮ ਹੋਇਆ ਹੋਇਆ, ਮੈਂ ਵਿਰੋਧ ਨਹੀਂ ਕਰਦਾ, ਲੇਕਿਨ ਕਿਤੇ ਨਾ ਕਿਤੇ ਉਹੀ ਚੀਜ਼ ਨੂੰ ਤੁਸੀਂ ਛੁਆ ਕੇ ਰੱਖ ਦਿਓ, ਬਾਅਦ ਦੇ ਵਿੱਚ ਲੰਗਰ 'ਚ ਵਰਤਾ ਦਿਓ, ਲੋਕਾਂ ਨੂੰ ਵਰਤਾ ਦਿਓ, ਭੁੱਖਿਆਂ ਨੂੰ ਦੇ ਦਿਓ ਜੀ ਤੁਸੀਂ, ਉਹ ਸ਼ਿਵ ਜੀ ਦੇ ਦਰਬਾਰ ਤੇ ਜਾਊਗਾ।
ਜੀ ਜੀ।
ਲੇਕਿਨ ਕਿਤੇ ਨਾ ਕਿਤੇ ਫਾਰਮੈਲਿਟੀ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਵੇਸਟਿੰਗ ਕੀਤੀ ਜਾਂਦੀ ਹੈ ਜੀ। ਇਹਨਾਂ ਚੀਜ਼ਾਂ ਦਾ ਧਿਆਨ ਕਿਤੇ ਨਾ ਕਿਤੇ ਧਾਰਮਿਕ ਸੰਸਥਾ ਦੇ ਉੱਤੇ ਰੱਖਣਾ ਚਾਹੀਦਾ ਜੀ।
ਕਿਉਂਕਿ ਸ਼ਰਮਾ ਜੀ, ਅੱਜ ਕੱਲ੍ਹ ਨਾ ਲੋਕ ਇਹ ਗੱਲਾਂ ਨੂੰ ਕਾਫੀ ਉਹ ਲੈ ਜਾਂਦੇ ਨੇ। ਦੇਖੋ, ਜ਼ਮਾਨਾ ਬਹੁਤ ਬਦਲ ਗਿਆ। ਅਸੀਂ ਕਹਿੰਦੇ ਹਾਂ ਦੇਖੋ ਵੀ ਜਿਹੜਾ ਪਰਮਾਤਮਾ ਉਹ ਤਾਂ ਹਰ ਇਨਸਾਨ ਦੇ ਅੰਦਰ ਹੈ, ਪਤਾ ਨਹੀਂ ਕਿਹੜੇ ਰੂਪ 'ਚ ਆ ਜਾਏ ਪਰਮਾਤਮਾ। ਵੀ ਤੁਸੀਂ ਇੰਨਾ ਕੁਝ ਕਰ ਰਹੇ ਹੋ ਤਾਂ ਆਮ ਜਿਹੜੇ ਗਰੀਬ ਲੋਕ ਆ ਉਹਨਾਂ ਲਈ ਕਰ ਲਓ ਤੇ ਠੀਕ ਹੈ। ਤੁਹਾਡੇ ਕੋਲ ਇੱਕ ਸਾਵਣ ਦਾ ਮਹੀਨਾ, ਤੁਸੀਂ ਇੱਕ ਮਹੀਨਾ ਹੀ ਕਰ ਲਓ, ਤੁਸੀਂ ਸ਼ਿਵ ਜੀ ਦੇ ਨਾਮ ਤੇ ਹੀ ਲੋਕਾਂ ਨੂੰ ਖਵਾ ਪਿਆ ਦਿਓ, ਸ਼ਾਇਦ ਤੁਹਾਡਾ ਰੱਬ ਵੈਸੇ ਹੀ ਤੁਹਾਡੇ ਤੋਂ ਖੁਸ਼ ਹੋ ਜੇ।
ਹਾਂ ਬਿਲਕੁਲ, ਦੇਖੋ ਜਿਹਦੇ ਕੋਲ ਗੁੰਜਾਇਸ਼ ਹੈ ਉਹਨੂੰ ਦੇਖੋ ਬਿਲਕੁਲ ਵਰਤਾਉਣਾ ਚਾਹੀਦਾ, ਬਿਲਕੁਲ ਜ਼ਰੂਰਤਮੰਦ ਨੂੰ ਦੇਣਾ ਚਾਹੀਦਾ। ਪੇਟ 'ਚ ਰੋਟੀ, ਤਨ ਤੇ ਕੱਪੜਾ, ਕਿਤੇ ਨਾ ਕਿਤੇ ਪਿਆਸ ਬੁਝਾਉਣ ਲਈ ਪਾਣੀ ਜਾਂ ਖਾਣ ਪੀਣ ਨੂੰ ਜਾਂ ਕੋਈ ਏਦਾਂ ਦੀ ਚੀਜ਼ ਦੇਣੀ ਚਾਹੀਦੀ ਹੈ। ਲੇਕਿਨ ਪ੍ਰਮਾਤਮਾ ਦੀ ਜੇ ਅਸੀਂ ਗੱਲ ਕਰਦੇ ਹਾਂ, ਪ੍ਰਮਾਤਮਾ ਤਾਂ ਸਾਡੇ ਜਿਹੜਾ ਹਿਸਾਬ ਨਾਲ ਹਰ ਟਾਈਮ ਜਿਹੜਾ ਸਾਡੇ ਅੰਗ ਸੰਗ ਹੈ ਜੀ, ਪ੍ਰਮਾਤਮਾ ਕਦੇ ਦੂਰ ਨਹੀਂ ਜਾਂਦਾ। ਰੂਹ ਕਿਤੇ ਨਾ ਕਿਤੇ ਨਿਕਲ ਜਾਂਦੀ ਹੈ, ਸਾਡੀ ਜਿਹੜੀ ਲਾਸ਼ ਆ ਉਹ ਕਿਤੇ ਨਾ ਕਿਤੇ ਲੱਕੜੀਆਂ ਦੇ ਵਿੱਚ ਜਾ ਕੇ ਸਾਨੂੰ ਫੂਕ ਦਿੱਤਾ ਜਾਂਦਾ, ਸਾਨੂੰ ਲੋਕ ਮਹੀਨੇ 2 ਮਹੀਨੇ 4 ਮਹੀਨੇ ਬਾਅਦ ਭੁੱਲ ਜਾਂਦੇ ਆ। ਲੇਕਿਨ ਪ੍ਰਮਾਤਮਾ ਇਦਾਂ ਦਾ ਨਾਮ ਹੈ ਜਾਂ ਪ੍ਰਮਾਤਮਾ ਇਦਾਂ ਦੀ ਚੀਜ਼ ਹੈ ਵੀ ਜਿਹੜੀ ਹਰ ਪੀੜ੍ਹੀ ਚੱਲਦੀ ਆ ਰਹੀ ਹੈ, ਪਿੱਛੇ ਤੋਂ ਕਿੰਨੀਆਂ ਚੱਲਦੀਆਂ ਰਹਿਣਗੀਆਂ, ਜਦ ਤੱਕ ਸੰਸਾਰ ਰਹੂਗਾ ਪ੍ਰਮਾਤਮਾ ਦਾ ਨਾਮ ਰਹੂਗਾ। ਲੇਕਿਨ ਪ੍ਰਮਾਤਮਾ ਦੇ ਨਾਮ ਦੇ ਉੱਤੇ ਸਾਡਾ ਜਿਹੜਾ ਵਿਸ਼ਵਾਸ ਹੈ ਅੱਜ ਬਨਾਵਟੀ ਜਾਂ ਜ਼ਿਆਦਾ ਦਿਖਾਵਟੀ ਦਿਖਦਾ। ਬਾਰ-ਬਾਰ ਮੈਂ ਮਾਫੀ ਮੰਗਦਾ ਕਿਉਂਕਿ ਪ੍ਰਮਾਤਮਾ ਦਾ ਨਾਮ ਜੁੜਿਆ ਹੋਇਆ, ਸ਼ਿਵ ਜੀ ਦਾ ਨਾਮ ਜੁੜਿਆ ਹੋਇਆ, ਉਹਨਾਂ ਲੋਕਾਂ ਦਾ ਨਾਮ ਜੁੜਿਆ ਹੋਇਆ ਜਿਨ੍ਹਾਂ ਨੇ ਇਹ ਦੁਨੀਆ ਬਣਾ ਕੇ, ਜਿਨ੍ਹਾਂ ਨੇ ਅੱਜ ਸਾਨੂੰ ਇਹ ਦੁਨੀਆ ਦਿਖਾਈ ਹੈ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਜਿਹੜੇ ਧਾਰਮਿਕ ਆਗੂ ਨੇ, ਚਾਹੇ ਮੈਂ ਇਹ ਨਹੀਂ ਕਹਿੰਦਾ ਇਕੱਲਾ ਹਿੰਦੂ ਧਰਮ 'ਚ, ਸਿੱਖ ਧਰਮ 'ਚ ਵੀ ਨੇ, ਮੁਸਲਮਾਨ, ਸਾਰੇ ਧਰਮਾਂ ਦੇ ਧਾਰਮਿਕ ਆਗੂ ਨੇ ਜਿਹੜੇ, ਉਹ ਲੋਕਾਂ ਨੂੰ ਗਲਤ ਦਿਸ਼ਾ ਦਿਖਾ ਰਹੇ ਨੇ?
ਹਾਂ, ਬਿਲਕੁਲ ਦਿਖਾ ਰਹੇ ਆ ਜੀ। ਤੁਸੀਂ ਇੱਕ ਚੀਜ਼ ਜਿਹੜੀ ਗੌਰ ਨਾਲ ਦੇਖ ਲਿਓ, ਇੱਕ ਸ਼ਿਵ ਪਰਿਵਾਰ ਨੂੰ ਦੇਖਿਓ ਜੀ ਗੌਰ ਨਾਲ ਫੋਟੋਆਂ ਦੇ ਵਿੱਚ।
ਜੀ।
ਸ਼ਿਵ ਪਰਿਵਾਰ ਨੂੰ ਦੇਖਿਓ, ਸਿਰ ਦੇ ਉੱਤੇ ਸੱਪ ਹੈ ਜੀ।
ਜੀ ਜੀ।
ਕਾਰਤਿਕ ਮੋਰ ਦੇ ਉੱਤੇ ਸਵਾਰੀ ਕਰਦਾ ਹੈ ਜੀ।
ਜੀ।
ਸੱਪ ਮੋਰ ਦੀ ਲੜਾਈ ਹੁੰਦੀ ਹੈ ਜੀ।
ਜੀ।
ਚੂਹਾ ਗਣੇਸ਼ ਜੀ ਦਾ ਵਾਹਨ ਹੈ ਜੀ।
ਹਾਂਜੀ।
ਉਹ ਵੀ ਸ਼ਿਵ ਜੀ ਦੇ ਨਾਲ ਹੈ।
ਹਾਂਜੀ ਹਾਂਜੀ।
ਲੇਕਿਨ ਕਿਤੇ ਨਾ ਕਿਤੇ ਸੱਪ ਚੂਹੇ ਨੂੰ ਖਾਂਦਾ ਹੈ ਜੀ।
ਜੀ।
ਮਤਲਬ ਜਿਹੜੀਆਂ ਇਹ ਚੀਜ਼ਾਂ ਇਹ ਸਾਨੂੰ ਇਹ ਦਰਸਾਉਣੀ ਹੈ ਵੀ ਠੀਕ ਆ, ਉਹ ਭੇਦਭਾਵ ਅਸੀਂ ਬਣਾ ਲਏ ਜੀ, ਜਿਹੜੀ ਜਨਰੇਸ਼ਨ ਆ ਉਹ ਬਣਾ ਰਹੀ ਹੈ ਜੀ, ਲੇਕਿਨ ਜਿਹੜਾ ਸ਼ਿਵ ਪਰਿਵਾਰ ਆ ਉਹ ਇੱਕ ਬੈਠਾ ਜੀ, ਫੇਰ ਵੀ ਉਹ ਫੋਟੋਆਂ ਦੇ ਵਿੱਚ ਦੇਖਿਓ ਜੀ ਤੁਸੀਂ।
ਜੀ। ਜੀ ਜੀ।
ਅਸੀਂ ਉਹਨਾਂ ਚੀਜ਼ਾਂ ਤੋਂ ਸਿੱਖਿਆ ਨਹੀਂ ਜੀ ਲੈਣਾ ਚਾਹੁੰਦੇ, ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਇਗਨੋਰ ਕਰਕੇ ਬਸ ਦੋ ਚਾਰ ਵਾਰ ਕਹਿ ਦੇਣਾ ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਉਸ ਤੋਂ ਬਾਅਦ ਅਸੀਂ ਸੋਚ ਲੈਂਦੇ ਹਾਂ ਵੀ ਚੱਲ ਸਾਡਾ ਨਾਂ ਲੈ ਹੋ ਗਿਆ। ਹਰ ਟਾਈਮ ਮਨ ਦੇ ਵਿੱਚ ਰੱਖਣਾ ਚਾਹੀਦਾ, ਹਰ ਟਾਈਮ ਮਨ ਦੇ ਵਿੱਚ ਇਮਾਨਦਾਰੀ ਲੈ ਕੇ ਚੱਲੋ, ਬੜੇ ਦੀ ਇੱਜ਼ਤ ਕਰੋ, ਬਜ਼ੁਰਗਾਂ ਦੀ ਦੇਖਭਾਲ ਕਰੋ, ਬਜ਼ੁਰਗਾਂ ਦਾ ਸੰਭਾਲ ਤੇ ਜੇ ਦੇਖਭਾਲ ਆ ਜਿਹੜੀ ਛੋਟਿਆਂ ਦਾ ਜਿਹੜਾ ਫਰਜ਼ ਬਣਦਾ ਹੁੰਦਾ ਤੁਸੀਂ ਉਹ ਨਿਭਾਓ। ਸ਼ਿਵ ਜੀ ਅੰਗ ਸੰਗ ਆ ਤੁਹਾਡੇ, ਪ੍ਰਮਾਤਮਾ ਅੰਗ ਸੰਗ ਆ ਤੁਹਾਡੇ ਜੀ।
ਬਹੁਤ ਬਹੁਤ ਵਧੀਆ ਮੈਸੇਜ ਦਿੱਤਾ ਹੈ ਸ਼ਰਮਾ ਜੀ। ਇੱਕ ਨਾ ਮੇਰੇ ਕੋਲ ਮੈਸੇਜ ਆ ਗਿਆ WhatsApp ਤੇ ਵੀ ਜਿਹੜੇ ਵਰਤ ਰੱਖਣੇ ਆ ਉਹ ਕਿਵੇਂ ਰੱਖਣੇ ਆ, ਕਿੰਨੇ ਕਿੰਨੇ ਵੇ ਰੱਖਣੇ ਆ, ਜੇ ਕੁਝ ਹੈਗਾ ਪਤਾ ਤਾਂ ਦੱਸ ਦਿਓ, ਲੋਕ ਜਾਣਨਾ ਚਾਹੁੰਦੇ ਨੇ।
ਬਿਲਕੁਲ ਸਿੰਪਲ ਜੀ, ਜਿਹੜੀ ਇਹ ਚੀਜ਼ ਹੈ ਜੀ, ਵਰਤ ਰੱਖਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਖਾਣ ਪੀਣ ਦਾ ਦੇਖੋ ਇੱਕ ਦੂਜੇ ਨੂੰ ਪੁੱਛ ਲੈਣਾ ਠੀਕ ਹੁੰਦਾ, ਮੈਨੂੰ ਡੀਪਲੀ ਨਹੀਂ ਪਤਾ। ਤੁਸੀਂ ਸ਼ਿਵਲਿੰਗ ਕਿਸੇ ਵੀ ਮੰਦਿਰ 'ਚ ਜਾਓ ਜੀ, ਸ਼ਿਵਲਿੰਗ ਦੇ ਉੱਤੇ ਕੋਲ ਜਾ ਕੇ ਤੁਸੀਂ ਆਪਣੇ ਹੱਥ ਦੇ ਵਿੱਚ ਧਤੂਰਾ ਲੈ ਲਓ ਜੀ, ਉਹਦੇ ਉੱਤੇ ਥੋੜ੍ਹਾ ਜਿਹਾ ਜਲ ਪਾ ਲਓ ਜੀ, ਥੋੜ੍ਹਾ ਜਿਹਾ ਦੁੱਧ ਪਾ ਲਓ ਜੀ, ਉਹਦੇ ਬਾਅਦ ਸ਼ਿਵਲਿੰਗ ਤੇ 3 ਵਾਰ ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ ਕਰੋ, ਵਰਤ ਸ਼ੁਰੂ ਕਰ ਦਿਓ। ਕਿਆ ਟਾਈਮਿੰਗ ਆ ਖਾਣ ਪੀਣ ਦੀ, ਉਹ ਜਿਹੜੇ ਲੋਕ ਰੱਖਦੇ ਉਹਨਾਂ ਨਾਲ ਕਿਤੇ ਨਾ ਕਿਤੇ ਸੰਪਰਕ ਕਰਨਾ ਠੀਕ ਹੁੰਦਾ, ਕਿਉਂਕਿ ਜ਼ਿਆਦਾ ਜਾਣਕਾਰੀ ਜੇ ਬਿਨਾਂ ਜਾਣਕਾਰੀ ਤੋਂ ਅਸੀਂ ਜ਼ਿਆਦਾ ਜਾਣਕਾਰੀ ਦਿੰਦੇ ਹਾਂ, ਫਿਰ ਕਿਤੇ ਨਾ ਕਿਤੇ ਜਿਹੜੇ ਭਗਤ ਆ ਉਹ ਵਿਚਾਰੇ ਅਲਝ ਜਾਣਗੇ। ਕੁਛ ਮੈਂ ਕਹਿ ਦੇਵਾਂ ਇਹ ਨਹੀਂ ਖਾਣਾ, ਉਹ ਨਹੀਂ ਖਾਣਾ, ਮੈਨੂੰ ਪੂਰੀ ਚੀਜ਼ ਬਾਰੇ ਜਾਣਕਾਰੀ ਨਹੀਂ ਹੈ।
ਸ਼ਰਮਾ ਜੀ, ਮੇਰੇ ਕੋਲ ਅੰਦਰੋਂ ਨਿਊਜ਼ ਡੈਸਕ ਤੋਂ ਵੀ ਆ ਗਿਆ ਮੈਸੇਜ ਵੀ ਸਵੇਰੇ ਯਾਨੀ ਕਿ ਦਿਨ ਚੜ੍ਹਦੇ ਸਾਰ ਜਿਵੇਂ ਤੁਸੀਂ ਕਿਹਾ ਓਮ ਨਮः ਸ਼ਿਵਾਏ, ਉਹ 3 ਵਾਰ ਵੀ ਤੁਸੀਂ ਕਰ ਸਕਦੇ ਹੋ। ਉਹ ਕਹਿੰਦੇ ਵੀ ਵੱਧ ਤੋਂ ਵੱਧ 21 ਵਾਰ ਓਮ ਨਮः ਸ਼ਿਵਾਏ ਦਾ ਜਾਪ ਕਰਕੇ ਤੁਸੀਂ ਉਸ ਤੋਂ ਬਾਅਦ ਕੁਝ ਵੀ ਨਹੀਂ ਖਾਣਾ ਪੀਣਾ, ਤੇ ਸ਼ਾਮ ਨੂੰ ਜਦੋਂ ਸੂਰਜ ਛਿਪਦਾ ਹੈ ਉਸ ਸਮੇਂ ਵੇ ਤੁਸੀਂ ਦੁਬਾਰਾ ਜਾਪ ਕਰਨਾ ਹੈ 11 ਵਾਰ ਓਮ ਨਮः ਸ਼ਿਵਾਏ ਦਾ, ਤੇ ਉਸ ਤੋਂ ਬਾਅਦ ਤੁਸੀਂ ਕੁਝ ਵੀ ਮਿੱਠਾ ਖਾ ਸਕਦੇ ਹੋ, ਰੋਟੀ ਪਾਣੀ ਕੁਝ ਵੀ ਖਾ ਸਕਦੇ ਹੋ, ਯਾਨੀ ਫਰੂਟ ਖਾਣ ਦੀ ਪਹਿਲਾਂ ਹਦਾਇਤ ਦਿੱਤੀ ਜਾਂਦੀ ਹੈ।
ਹਾਂ, ਬਿਲਕੁਲ ਬਿਲਕੁਲ, ਦੇਖੋ ਜਿੱਦਾਂ ਦੀ ਜਾਣਕਾਰੀ ਸਹੀ ਹੈ ਉੱਦਾਂ ਦੀ ਜਾਣਕਾਰੀ ਲੈ ਕੇ ਤੁਸੀਂ ਵਰਤ ਸ਼ੁਰੂ ਕਰ ਸਕਦੇ, ਕਿਉਂਕਿ ਮੈਨੂੰ ਡੀਪਲੀ ਨਹੀਂ ਪਤਾ। ਮੈਂ ਰੱਖੇ ਆ ਸ਼ੁਰੂ ਸ਼ੁਰੂ ਦੇ ਵਿੱਚ, ਪਹਿਲਾਂ ਕਾਫੀ ਸਾਲ ਪਹਿਲਾਂ ਰੱਖੇ ਆ, ਲੇਕਿਨ
ਜੀ ਜੀ। ਮੇਰੇ ਕੋਲ ਸਾਡੇ ਚੀਫ ਐਡੀਟਰ ਸਾਹਿਬ ਦੇਖ ਰਹੇ ਲਾਈਵ, ਉਹਨਾਂ ਨੇ ਮੈਸੇਜ ਕੀਤਾ ਹੈ, ਉਹ ਆਪਣਾ ਦੇਖ ਰਹੇ ਸੀ, ਉਹਨਾਂ ਨੇ ਮੈਸੇਜ ਕੀਤਾ ਜਿਹੜਾ ਓਮ ਨਮः ਸ਼ਿਵਾਏ ਦਾ ਜਾਪ ਦੱਸਿਆ, ਉਹ ਰੱਖਦੇ ਨੇ ਵਰਤ।
ਹਾਂ, ਬਿਲਕੁਲ ਬਿਲਕੁਲ, ਜਿੰਨੀ ਕੁ ਜਾਣਕਾਰੀ ਹੈਗੀ ਆ ਉਨੀ ਕੁ ਜਾਣਕਾਰੀ ਅਸੀਂ ਦੇ ਸਕਦੇ ਹਾਂ। ਜਿੰਨੀ ਹੁਣ ਜਾਣਕਾਰੀ ਨਹੀਂ ਹੈਗੀ ਉਹਦੇ ਬਾਰੇ ਅਸੀਂ ਦਰਸ਼ਕਾਂ ਨੂੰ ਦੱਸੂਗੇ, ਕਿਤੇ ਨਾ ਕਿਤੇ ਕਨਫਿਊਜ਼ ਹੋ ਜਾਣਗੇ। ਮੈਨੂੰ ਇਸ ਚੀਜ਼ ਬਾਰੇ ਜ਼ਿਆਦਾ ਨੌਲੇਜ ਨਹੀਂ ਹੈਗੀ ਵੀ ਵਰਤ ਰੱਖਣੇ ਕਿਵੇਂ ਆ, ਕਿਹੜੀ ਚੀਜ਼ ਦਾ ਪਰਹੇਜ਼ ਕਰਨਾ ਜੀ। ਮੈਂ ਮਾਫੀ ਮੰਗਦਾ ਇਸ ਚੀਜ਼ ਤੋਂ ਜੀ।
ਦਰਸ਼ਕਾਂ ਸ਼ਰਮਾ ਜੀ, ਇੱਕ ਹੋਰ ਆਪਾਂ ਅਪਡੇਟ ਤੇ ਗੱਲ ਕਰ ਲੈਂਦੇ ਹਾਂ। ਤੁਹਾਨੂੰ ਪਤਾ ਕੱਲ ਗੁਰੂ ਪੂਰਨਿਮਾ ਸੀਗੀ, ਯਾਨੀ ਕਿ ਗੁਰੂ ਪੂਰਨਿਮਾ ਹੁੰਦਾ, ਯਾਨੀ ਗੁਰੂ ਆ ਇੱਕ ਉਹ ਵੀ ਦੇਖੋ ਚੇਲੇ ਸੀਗੇ ਜਿਹੜੇ ਕਰਨ ਵਰਗੇ, ਜਿਨ੍ਹਾਂ ਨੇ ਆਪਣੇ ਦਰੋਣਾਚਾਰਿਆ ਗੁਰੂ ਮੰਨ ਕੇ ਅੰਗੂਠਾ ਵੱਢਤਾ ਸੀ ਆਪਣਾ, ਜਦ ਕਿ ਦਰੋਣਾਚਾਰਿਆ ਨੇ ਉਹਨੂੰ ਆਪਣਾ ਚੇਲਾ ਵੀ ਕਬੂਲ ਨਹੀਂ ਕੀਤਾ ਸੀ। ਤੇ ਕੱਲ ਇੱਕ ਘਟਨਾ ਸਾਹਮਣੇ ਆਈ ਹੈ ਹਰਿਆਣਾ ਤੋਂ, ਜਿੱਥੇ ਕਿ ਇੱਕ ਪ੍ਰਿੰਸੀਪਲ ਜੋ ਕਿ ਗੁਰੂ ਹੁੰਦਾ, ਦੋ ਸਟੂਡੈਂਟ, ਇੱਕ 12ਵੀਂ ਕਲਾਸ ਦਾ, ਇੱਕ 11ਵੀਂ ਕਲਾਸ ਦਾ, ਉਹਨਾਂ ਨੇ ਆਪਣੇ ਪ੍ਰਿੰਸੀਪਲ ਦਾ ਚਾਕੂ ਮਾਰ ਕੇ ਕਤਲ ਕਰਤਾ ਤੇ ਮੌਕੇ ਤੋਂ ਫਰਾਰ ਹੋ ਗਏ। ਦੇਖੋ ਅੱਜ ਕੱਲ੍ਹ ਦੇ ਗੁਰੂ ਚੇਲੇ ਦਾ ਇਹ ਰਿਸ਼ਤਾ ਵੀ ਰਹਿ ਗਿਆ।
ਨਹੀਂ, ਗੁਰੂ ਚੇਲੇ ਦਾ ਰਿਸ਼ਤਾ ਖਤਮ ਹੋ ਗਿਆ ਜੀ। ਗੁਰੂ ਚੇਲੇ ਦਾ ਰਿਸ਼ਤਾ ਜਿਹੜਾ ਥਾ ਉਹ ਬਹੁਤ ਵਧੀਆ ਇੱਕ ਰਿਸ਼ਤਾ ਜਿਹਨੂੰ ਅਸੀਂ ਕਹਿ ਸਕਦੇ। ਜੇ ਅੱਜ ਮੈਂ ਆਪਣੇ ਗੁਰੂਆਂ ਦੀ ਗੱਲ ਕਰਾਂ, ਅੱਜ ਮੈਂ ਆਪਣੇ ਉਸਤਾਦਾਂ ਦੀ ਗੱਲ ਕਰਾਂ, ਉਹਨਾਂ ਉਸਤਾਦਾਂ ਦੀ ਗੱਲ ਕਰਾਂ ਜਿਹਨੇ ਮੇਰੀ ਲਾਈਨ ਚੱਲਣ ਤੋਂ ਪਹਿਲਾਂ ਜਿਹਨੇ ਮੈਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ, ਡਰਾਈਵਰੀ ਲਾਈਨ ਜਿਹਨੇ ਮੈਨੂੰ ਸਿਖਾਈ ਹੈ, ਮੇਰਾ ਉਸਤਾਦ, ਮੈਂ ਉਹਨੂੰ ਉਸਤਾਦ ਜੀ ਹੁਣ ਵੀ ਮੈਂ ਗੋਡੇ ਹੱਥ ਲਾਉਣਾ, ਜਿਹਨੇ ਮੈਨੂੰ ਰਾਈਟਰੀ ਦੇ ਵਿੱਚ, ਲੇਖਣੀ ਦੇ ਵਿੱਚ, ਗੀਤਕਾਰੀ ਦੇ ਵਿੱਚ ਮੇਰਾ ਹੱਥ ਫੜਿਆ, ਮੈਨੂੰ ਸੁਰਾਂ ਦੀ ਜਾਣਕਾਰੀ ਦਿੱਤੀ ਹੈ, ਮੈਨੂੰ ਲਿਖਣ ਦੀ ਜਾਣਕਾਰੀ ਦਿੱਤੀ ਹੈ, ਉਹਨਾਂ ਨੂੰ ਅੱਜ ਮੈਂ ਉਸਤਾਦ ਜੀ ਉਹਨਾਂ ਦੇ ਗੋਡੇ ਹੱਥ ਲਾਉਣਾ। ਕਿਤੇ ਨਾ ਕਿਤੇ ਜਿਹੜਾ ਅੱਜ ਦਾ ਗੁਰੂ ਆ ਜਾਂ ਅੱਜ ਦੇ ਚੇਲੇ ਕਿਤੇ ਨਾ ਕਿਤੇ ਨਹੀਂ ਸਮਝਦੇ। ਅੱਜ ਦਾ ਚੇਲਾ ਕਹਿ ਰਿਹਾ ਮੈਂ ਆਪਣੇ ਉਸਤਾਦ ਦਾ ਉਸਤਾਦ ਹਾਂ ਜੀ। ਬਹੁਤ
ਜੀ। ਸ਼ਰਮਾ ਜੀ, ਆਵਾਜ਼ ਟੁੱਟ ਰਹੀ ਹੈ ਤੁਹਾਡੀ।
ਹਾਂਜੀ ਸਰ, ਨੈਟਵਰਕ ਸ਼ਾਇਦ ਕੱਟ ਰਿਹਾ ਜੀ ਮੈਨੂੰ
ਸ਼ਰਮਾ ਜੀ, ਚਲੋ ਆਪਾਂ ਅੰਤ ਕਰਦੇ ਹਾਂ ਕਿ ਜਿਹੜੇ ਸ਼ਿਵ ਸ਼ਿਵ ਭਗਤ ਸ਼ਰਧਾਲੂ ਨੇ ਉਹਨਾਂ ਨੂੰ ਇਸ ਮਹੀਨੇ ਕੀ ਸੁਨੇਹਾ ਦਿਓਗੇ, ਕਿਸ ਤਰ੍ਹਾਂ ਉਹ ਸਾਵਣ ਦਾ ਮਹੀਨਾ ਬਤੀਤ ਕਰਨ ਤਾਂ ਕਿ ਦੇਖੋ ਵਿਸ਼ਵਾਸ, ਆਸਥਾ ਤੇ ਖਿਲਵਾੜ ਨਾ ਹੋਵੇ, ਵਿਸ਼ਵਾਸ ਤੇ ਆਸਥਾ ਕਾਇਮ ਰਹਿਣ ਦੁਨੀਆ ਦੇ ਵਿੱਚ।
ਲੱਗਦਾ। ਬਿਲਕੁਲ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਲੋਕਾਂ ਨੂੰ ਜਾਣਕਾਰੀ ਹੈ, ਪਹਿਲਾਂ ਤਾਂ ਪ੍ਰੋਪਰ ਜਿਹੜਾ ਵੀ ਇਸ ਚੀਜ਼ ਦੇ ਵਿੱਚ ਆਉਣਾ ਚਾਹੁੰਦਾ, ਕੋਈ ਵਰਤ ਰੱਖਣਾ ਚਾਹੁੰਦਾ, ਉਹ ਜਾਣਕਾਰੀ ਲੈ ਕੇ ਹੀ ਇਸ ਚੀਜ਼ ਨੂੰ ਅੱਗੇ ਵਧਾਵੇ, ਕਿਉਂਕਿ ਥੋੜੀ ਜਿਹੀ ਗਲਤੀ ਕੀਤੀ ਵੀ ਕਿਤੇ ਨਾ ਕਿਤੇ ਭਾਰੀ ਪੈ ਜਾਂਦੀ ਹੈ। ਜਾਣਕਾਰੀ ਲੈਣ ਤੋਂ ਬਾਅਦ ਜੋ ਵੀ ਵਰਤ ਰੱਖਣੇ ਆ ਜਾਂ ਪੂਰਾ ਸਾਉਣ ਦਾ ਮਹੀਨਾ ਜਾਂ ਪੂਰੇ 12 ਮਹੀਨੇ, ਇਸ ਤਾਂ ਕਹਿੰਦੇ ਵੀ 12 ਮਹੀਨੇ ਹੀ ਤੁਸੀਂ ਪਰਮਾਤਮਾ ਦਾ ਨਾਮ ਲਓ ਜੀ, 12 ਮਹੀਨੇ ਹੀ ਤੁਸੀਂ ਜਲ ਚੜਾਓ ਜੀ, 12 ਮਹੀਨੇ ਹੀ ਤੁਸੀਂ ਸ਼ਿਵ ਜੀ ਦੀ ਪੂਜਾ ਕਰੋ ਜੀ, ਕਿਉਂ ਇੱਕ ਮਹੀਨਾ ਜੀ। ਲੇਕਿਨ ਕਿਤੇ ਨਾ ਕਿਤੇ ਜਿਹੜੇ ਬਣੇ ਹੋਏ ਆ, ਸਾਉਣ ਬਣਿਆ ਹੋਇਆ, ਭਾਦੋਂ ਬਣਿਆ ਹੋਇਆ, ਜਿਹੜੇ ਮਹੀਨੇ ਬਣੇ ਜੀ ਉਹਦੇ ਹਿਸਾਬ ਨਾਲ ਵੀ ਅਸੀਂ ਚੱਲਦੇ ਆ। ਤਾਂ ਪੂਰਾ ਮਹੀਨਾ ਸ਼ਰਧਾ ਦੇ ਨਾਲ ਜਿਵੇਂ ਤੁਸੀਂ ਪਿੱਛੇ ਰੱਖਦੇ ਆ ਰਹੇ ਆ, ਉਵੇਂ ਤੁਸੀਂ ਇਸ ਸਾਉਣ ਨੂੰ ਵੀ ਜਿਹੜਾ ਹਸੀ ਖੁਸ਼ੀ ਬਤੀਤ ਕਰੋ, ਤਾਂ ਜੋ ਤੁਹਾਡੇ ਘਰ ਦੇ ਵਿੱਚ ਤੁਹਾਡੇ ਨਗਰ ਖੇੜੇ ਕਿਤੇ ਨਾ ਕਿਤੇ ਹੱਸਦੇ ਵੱਸਦੇ ਰਹਿਣ ਜੀ।
ਤੇ ਸ਼ਰਮਾ ਜੀ, ਜਿਹੜੇ ਧਾਰਮਿਕ ਆਗੂ ਨੇ ਉਹਨਾਂ ਨੂੰ ਵੀ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੀਦਾ ਵੀ ਤੁਸੀਂ ਇਸ ਤਰ੍ਹਾਂ ਕਰੋ। ਦੇਖੋ ਉਹ ਧਾਰਮਿਕ ਆਗੂ ਉੱਪਰ ਅੱਜ ਕੱਲ੍ਹ ਦੁਨੀਆ ਡਿਪੈਂਡ ਕਰਦੀ ਹੈ, ਪਰ ਮੈਂ ਦੇਖ ਰਿਹਾ ਕਈ ਧਾਰਮਿਕ ਆਗੂ ਲੋਕਾਂ ਨੂੰ ਗਲਤ ਦਿਸ਼ਾ ਵੱਲ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਥੋੜ੍ਹਾ ਜਿਹਾ।
ਹਾਂ ਬਿਲਕੁਲ ਬਿਲਕੁਲ ਜੀ, ਜਿਹੜੇ ਧਾਰਮਿਕ ਆਗੂ ਆ ਜ਼ਿਆਦਾ ਕਿਤੇ ਨਾ ਕਿਤੇ ਆਪਣੀਆਂ ਜ਼ਿਆਦਾਤਰ ਆਪਣੀਆਂ ਸੀਟਾਂ ਹੀ ਉਹਨਾਂ ਨੂੰ ਪਿਆਰੀਆਂ ਜੀ। ਜਿਵੇਂ ਰਾਜਨੀਤੀ 'ਚ ਹੋ ਗਏ ਜਾਂ ਤੁਸੀਂ ਕਿਸੇ ਵੀ ਸੰਗਠਨ 'ਚ ਜਾ ਕੇ ਦੇਖ ਲਿਓ, ਉੱਥੇ ਕੁਰਸੀ ਦੀ ਲੜਾਈ ਹੈ ਜੀ। ਜਿਹੜਾ ਪ੍ਰਧਾਨ ਆ ਉਹ ਕਹਿੰਦਾ ਮੈਂ ਕਿਤੇ ਨਾ ਕਿਤੇ ਓਨਰ ਬਣਨਾ ਚਾਹੁੰਦਾ, ਜਿਹੜਾ ਸੈਕਟਰੀ ਉਹ ਕਹਿੰਦਾ ਮੈਂ ਪ੍ਰਧਾਨ ਬਣਨਾ ਚਾਹੁੰਦਾ। ਇਹਨਾਂ ਚੀਜ਼ਾਂ ਦੀ ਆ ਲੜਾਈ ਜਿਹੜੀ ਕਿਤੇ ਨਾ ਕਿਤੇ ਚੱਲਦੀ ਆ ਰਹੀ ਹੈ। ਧਾਰਮਿਕ ਸੰਗਠਨ ਹੋਵੇ ਜਾਂ ਰਾਜਨੀਤੀ ਦੇ ਵਿੱਚ ਹੋਵੇ, ਵੈਰ ਵਿਰੋਧ ਛੱਡ ਕੇ ਲੋਕਾਂ ਦੀ ਸੇਵਾ, ਪਬਲਿਕ ਦੀ ਸੇਵਾ ਕਰੋ, ਤਾਂ ਜੋ ਕਿਤੇ ਨਾ ਕਿਤੇ ਅਸੀਂ ਰਾਜਨੀਤੀ ਵੀ ਸਾਡੀ ਲੋਕਾਂ ਦੀ ਸਹੀ ਚੱਲਦੀ ਰਹੇ। ਪ੍ਰਮਾਤਮਾ ਦੇ ਨਾਂ ਦੇ ਨਾਲ ਜੁੜਨ ਦਾ ਸਾਡਾ ਤਦੇ ਫਾਇਦਾ ਜੇ ਅਸੀਂ ਆਪਣੇ ਬਜ਼ੁਰਗਾਂ ਦੀ ਜਿਹੜੀ ਇੱਜ਼ਤ ਕਰੂੰਗੇ, ਸਤਿਕਾਰ ਕਰੂੰਗੇ, ਉਹਨਾਂ ਦਾ ਦੇਖਭਾਲ ਕਰੂੰਗੇ, ਰੋਟੀ ਪਾਣੀ ਦਾ, ਦਵਾਈ ਬੂਟੀ ਦਾ ਧਿਆਨ ਰੱਖੂਗੇ ਜੀ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਇਸ ਆਪਣੇ ਸਾਡੇ ਲਾਈਵ ਸਾਵਣ ਦੇ ਮਹੀਨੇ ਤੇ ਪੂਰੀ ਅਪਡੇਟ ਦਿੱਤੀ, ਜਿੰਨੀ ਜਾਣਕਾਰੀ ਤੁਹਾਨੂੰ ਤੁਸੀਂ ਦਿੱਤੀ, ਜਿੰਨੀ ਸਾਡੇ ਕੋਲ ਸਾਨੂੰ ਮਿਲੀ ਅਸੀਂ ਤੁਹਾਨੂੰ ਦਿੱਤੀ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਅੱਜ ਪਹਿਲਾਂ ਤਾਂ ਅਸੀਂ ਵਧਾਈਆਂ ਦਿੱਤੀਆਂ ਕਿ ਅੱਜ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਹੈ। ਉਹਨਾਂ ਨੇ ਜੋ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ, ਗੱਲ ਹੈ ਵਿਸ਼ਵਾਸ, ਆਸਥਾ ਤੇ ਖਿਲਵਾੜ ਦੀ। ਵਿਸ਼ਵਾਸ ਨਾਲ ਕਈ ਲੋਕ ਜਿਹੜੇ ਅੱਜ ਸਵੇਰ ਤੋਂ ਹੀ ਯਾਨੀ ਕਿ ਪੂਰੇ ਭਾਰਤ ਦੇ ਮੰਦਰਾਂ ਦੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦੇ ਵੱਲੋਂ ਪਵਿੱਤਰ ਜਲ ਨਾਲ ਸ਼ਿਵ ਜੀ ਦੇ ਸ਼ਿਵਲਿੰਗਾਂ ਨੂੰ ਇਸ਼ਨਾਨ ਕਰਵਾਇਆ ਜਾ ਰਿਹਾ ਹੈ, ਕਿਤੇ ਦੁੱਧ ਚੜ੍ਹ ਰਿਹਾ ਹੈ, ਕਿਤੇ ਵੇਲ ਪੱਤਰ ਚੜਾਏ ਜਾ ਰਹੇ ਨੇ, ਜੋ ਜੋ ਲੋਕਾਂ ਦੀ ਆਸਥਾ ਹੈ। ਤੇ ਕਿਤੇ ਕਿਤੇ ਖਿਲਵਾੜ ਵੀ ਹੋ ਰਿਹਾ, ਜਿਵੇਂ ਕਿ ਸਾਡੇ ਪੱਤਰਕਾਰ ਭਾਈ ਸਾਹਿਬ ਨੇ ਕਿਹਾ ਵੀ ਜਿੰਨੀ ਚੀਜ਼ ਲੋੜ ਹੈ ਉਨੀ ਚੜਾਈ ਜੇ, ਬਾਕੀ ਤੁਸੀਂ ਭੋਗ ਲਵਾ ਕੇ ਜਿਹੜੇ ਬਾਹਰ ਮੰਦਰਾਂ ਦੇ ਬੱਚੇ, ਗਰੀਬ, ਭਿਖਾਰੀ ਲੋਕ ਬਹਿੰਦੇ ਆ, ਉਹਨਾਂ ਨੂੰ ਵੀ ਵੰਡ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਾਰਾ ਮੰਦਰ ਦੇ ਵਿੱਚ ਚੜਾਉਣਾ ਹੈ। ਸੋ ਦੋਸਤੋ, ਇਹ ਸਾਵਣ ਦਾ ਮਹੀਨਾ ਇੱਕ ਪੂਰਾ ਇੱਕ ਮਹੀਨਾ ਚੱਲੇਗਾ। ਇਹਦੇ ਵਿੱਚ ਜਿਹੜੇ ਭਗਤ ਨੇ ਉਹ ਹਰ ਹਫਤੇ ਇੱਕ ਆਪਣਾ ਵਰਤ ਰੱਖ ਸਕਦੇ ਨੇ, ਉਹ ਰੱਖਣਗੇ। ਵਰਤ ਦੀ ਪ੍ਰਕਿਰਿਆ ਤੁਹਾਨੂੰ ਸਾਡੇ ਪੱਤਰਕਾਰ ਸਮਝਾਈ ਗਈ ਹੈ, ਵਰਤ ਕਿਵੇਂ ਰੱਖਣਾ ਹੈ ਤੇ ਉਹਦੇ ਵਿੱਚ ਕਿੰਨੀ ਵਾਰ ਸ਼ਿਵ ਭੋਲਿਆ ਜਾਪ ਕਰਨਾ ਹੈ। ਸੋ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ, ਸਾਨੂੰ ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਤੁਹਾਡੇ ਲਾਈਕ ਕਮੈਂਟ ਸਾਨੂੰ ਵੀ ਬਹੁਤ ਕੁਝ ਖਾਣ ਨੂੰ ਦੱਸਦੇ ਨੇ। ਸੋ ਦੋਸਤੋ, ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ, ਤੇ ਜਾਂਦੇ ਜਾਂਦੇ ਤੁਹਾਨੂੰ ਇੱਕ ਵਾਰ ਤੋਂ ਫਿਰ ਸਾਵਣ ਦੇ ਮਹੀਨੇ ਦੀਆਂ aone punjabi tv ਵੱਲੋਂ ਮੁਬਾਰਕਾਂ।